ਤੁਸੀਂ ਦੇਖ ਰਹੇ ਹੋ ਪੰਜ ਪਾਣੀ ਨਿਊਜ਼ ਚੈਨਲ ਤੇ ਅੱਜ ਆਪਾਂ ਹੁਣ ਪਹੁੰਚੇ ਆ ਪਿੰਡ ਰੱਤਾ ਟਿੱਬਾ ਦੇ ਵਿੱਚ। ਤੇ ਰੱਤਾ ਟਿੱਬਾ ਦੇ ਵਿੱਚ ਇਹ ਗੁਰੂ ਘਰ ਹੈ ਤੇ ਗੁਰੂ ਘਰ ਦਾ ਆ ਨਿਸ਼ਾਨ ਸਾਹਿਬ ਝੁਲਦਾ ਹੈ ਤੇ ਇਧਰਲੇ ਪਾਸੇ ਗੁਰੂ ਘਰ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਲੰਗਰ ਛਕ ਰਹੀਆਂ। ਤੇ ਇੱਥੇ ਅੱਜ ਸਾਰਾ ਪਿੰਡ ਇਕੱਠਾ ਹੋਇਆ ਹੈ। ਵੀ ਸਾਰਾ ਪਿੰਡ ਇਕੱਠਾ ਕਿਉਂ ਹੋਇਆ ਹੈ, ਉਹ ਆਪਾਂ ਪਹਿਲਾਂ ਇਹਨਾਂ ਤੋਂ ਪੁੱਛਣਾ ਹੈ ਵੀ ਕੀ ਵਜ੍ਹਾ ਹੈ। ਤੇ ਫਿਰ ਆਪਾਂ ਇੱਥੇ ਬਾਬਾ ਜੀ ਦਾ ਵੀ ਪੱਖ ਲਵਾਂਗੇ ਵੀ ਕਿਉਂ ਅੱਜ ਇੱਥੇ ਸੰਗਤਾਂ ਸਾਰੀਆਂ ਜਿਹੜੀਆਂ ਗੁਰੂ ਘਰ ਦੇ ਵਿੱਚ ਇਕੱਠੀਆਂ ਹੋਈਆਂ, ਕੀ ਪ੍ਰੋਗਰਾਮ ਹੈ, ਕੀ ਇਹਨਾਂ ਨੂੰ ਮਤਲਬ ਇਤਰਾਜ਼ ਹੈ। ਤੇ ਪਹਿਲਾਂ ਆਪਾਂ ਤੁਹਾਨੂੰ ਇਹ ਗੁਰੂ ਘਰ ਵਿਖਾ ਦਿੰਦੇ ਹਾਂ। ਤੇ ਆ ਸਾਹਮਣੇ ਗੁਰੂ ਘਰ ਹੈ ਤੇ ਕੀ ਇਹ ਪ੍ਰਵਾਹ ਚੱਲ ਰਹੇ ਬਾਣੀ ਦੇ, ਤੇ ਸਾਹਮਣੇ ਜਿਹੜੀਆਂ ਸੰਗਤਾਂ ਉਹ ਲੰਗਰ ਛਕ ਰਹੀਆਂ। ਤੇ ਇਹ ਸਾਰੀ ਜਿਹੜੀ ਆਹ ਜਗ੍ਹਾ ਹੈ, ਇਹਦੇ ਬਾਰੇ ਵੀ ਆਪਾਂ ਪਤਾ ਕਰਨਾ ਹੈ ਵੀ ਇਹ ਜਗ੍ਹਾ ਜਿਹੜੀ ਇਹ ਕਿਹਦੀ ਹੈ, ਪੰਚਾਇਤ ਦੀ ਹੈ ਜਾਂ ਇਹ ਗੁਰੂ ਘਰ ਦੀ ਹੈ ਜਾਂ ਇੱਥੇ ਕੀ ਘਟਨਾ ਵਾਪਰੀ ਹੈ, ਉਹਦੇ ਬਾਰੇ ਆਪਾਂ ਅੱਜ ਸਾਰਾ ਇਹਦਾ ਪੰਚਾਇਤ ਤੋਂ ਤੇ ਆਮ ਪੰਚਾਇਤ ਤੋਂ ਤੇ ਪਿੰਡ ਦੇ ਲੋਕਾਂ ਤੋਂ ਆਪਾਂ ਪੁੱਛਣਾ ਹੈ ਵੀ ਕੀ ਘਟਨਾ ਹੋਈ ਹੈ। ਸਰਪੰਚ ਸਾਹਿਬ ਤੇ ਸਾਰੇ ਜਿਹੜੇ ਇੱਥੇ ਪੰਚ ਸਾਹਿਬ, ਮੈਂਬਰ ਸਾਹਿਬਾਨ ਤੇ ਹੋਰ ਜਿਹੜੇ ਮੋਹਤਬਰ ਸੱਜਣ ਅੱਜ ਸਾਰੇ ਇੱਥੇ ਇਕੱਠੇ ਹੋਏ ਆ ਤੇ ਇਹਨਾਂ ਨਾਲ ਹੁਣ ਆਪਾਂ ਕਰਾਂਗੇ ਜੀ ਗੱਲਬਾਤ। ਤੇ ਆ ਸਾਰੇ ਸੱਜਣ ਜਿਹੜੇ ਇੱਥੇ ਅੱਜ ਪਿੰਡ ਰੱਤਾ ਟਿੱਬਾ ਦੇ ਇੱਥੇ ਇਕੱਠੇ ਹੋਏ ਆ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਅੱਜ ਕਿਉਂ ਇੱਥੇ ਤੁਸੀਂ ਇਕੱਠੇ ਹੋਏ ਹੋ। ਸਰਪੰਚ ਸਾਹਿਬ, ਕੀ ਵਜ੍ਹਾ ਅੱਜ ਸਾਰਾ ਪਿੰਡ ਤਕਰੀਬਨ ਤੁਸੀਂ ਇੱਥੇ ਸਾਰੀ ਪੰਚਾਇਤ ਤੇ ਆਮ ਪੰਚਾਇਤ ਤੇ ਲੋਕ ਸਾਰੇ ਇਕੱਠੇ ਹੋਏ ਆ ਗੁਰੂ ਘਰ ਦੇ ਵਿੱਚ, ਤੇ ਕੀ ਵਜ੍ਹਾ ਕੀ ਹੈ ਵੀ ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ?
ਕਿ ਪਹਿਲਾਂ ਤਾਂ ਤੁਹਾਡੇ ਇੱਥੇ ਪਹੁੰਚਣ ਤੇ ਪੰਜ ਬਾਣੀ ਚੈਨਲ ਦਾ ਸਭ ਤੋਂ ਪਹਿਲਾਂ ਜੀ ਆਇਆਂ ਕਹਿੰਦੇ ਹਾਂ, ਠੀਕ ਆ। ਬਾਕੀ ਸਾਡਾ ਜਿਹੜਾ ਇੱਥੇ ਪਹੁੰਚ ਰਹੇ ਆ, ਤੁਸੀਂ ਇਸ ਗੱਲ ਦਾ ਪਤਾ ਮੁੱਦਾ ਬਹੁਤ ਗੰਭੀਰ ਆ। ਇੱਕ ਤਾਂ ਸਾਡੇ ਪਿੰਡ ਨੂੰ ਬਹੁਤ ਚਿਰ ਦੀ ਸਾਡੀ ਮੰਗ ਸੀ, ਬਹੁਤ ਚਿਰ ਤੋਂ ਸੰਘਰਸ਼ ਕਰਕੇ ਅਗਲੀਆਂ ਪਿਛਲੀਆਂ ਸਾਰੀਆਂ ਪੰਚਾਇਤਾਂ ਨੇ, ਐਤਕੀ ਅਸੀਂ ਪੂਰਾ ਜ਼ੋਰ ਲਾ ਕੇ ਸਾਨੂੰ ਪਿੰਡ ਨੂੰ ਡਿਸਪੈਂਸਰੀ ਪਾਸ ਹੋਈ ਆ, ਉਹ ਇੱਕ ਹਸਪੀਟਲ। ਉਹ ਮਹਿਕਮੇ ਤੋਂ ਲਗਾਤਾਰ ਇੱਕ ਮਹੀਨੇ ਤੋਂ ਆ ਰਹੇ ਆ ਵੀ ਪੰਚਾਇਤ ਦੀ ਜਗ੍ਹਾ ਆਉਂਦੇ, ਪੰਚਾਇਤ ਜਗ੍ਹਾ ਨਿਸ਼ਾਨਦੇਹੀ ਵੀ ਕਰਵਾ ਕੇ ਪੰਚਾਇਤ ਨੇ ਜਗ੍ਹਾ ਮਹਿਕਮੇ ਨੂੰ ਵੀ ਹੈਂਡਓਵਰ ਕਰਤੀ। ਮਹਿਕਮੇ ਨੇ ਨਿਸ਼ਾਨ ਵੀ ਲਾ ਕੇ ਨੀਆਂ ਵੀ ਪੱਟਤੀ। ਨੀਆਂ ਪੱਟੀ ਜਾਂਦੇ ਬੰਦਿਆਂ ਨੂੰ ਬਾਬਾ ਜੀ ਰੋਜ਼ ਉਹਨਾਂ ਨੂੰ ਮੰਦਾ ਚੰਗਾ ਬੋਲਦੇ ਆ ਵੀ ਜਿਹੜੇ ਗੁਰੂ ਘਰ ਦੇ ਇੱਥੇ ਵੀ ਸਾਡੇ ਸੰਤ ਹੁੰਦੇ ਬਾਬਾ ਮੋਹਨ ਦਾਸ ਜੀ, ਉਹਨਾਂ ਦੀ ਗੱਦੀ ਤੇ ਬੈਠੇ ਡੇਰੇ ਦੇ। ਉਹ ਚਲੋ ਅਸੀਂ ਆਖਿਆ ਵੀ ਮਹਿਕਮੇ ਦਾ ਕੰਮ ਆ, ਮਹਿਕਮੇ ਰੋਜ਼ ਕਾਰਵਾਈ ਕਰਾਂਗੇ। ਅੱਜ ਸਵੇਰੇ ਜਦੋਂ ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਅਨਾਊਂਸਮੈਂਟ ਕਰਵਾਤੀ ਪਿੰਡ ਵੀ ਸਾਡਾ ਵੀ ਇੱਥੇ ਵੀ ਸਟੇ ਲੈ ਆਂਦਾ, ਵੀ ਪੰਚਾਇਤ ਧੱਕਾ ਕਰਦੀ ਸਾਡੇ ਨਾਲ ਕਰਦੀ। ਜਦੋਂ ਅਸੀਂ ਇੱਥੇ ਪਹੁੰਚੇ, ਸਾਰੀ ਪੰਚਾਇਤ ਸਾਰੇ ਨਗਰ ਨੂੰ ਪੁੱਛਿਆ ਵੀ ਬਾਬਾ ਜੀ ਕੋਲੋਂ ਸਟੇ ਵੇਖੋ। ਸਟੇ ਦੀ ਕੋਈ ਕਾਪੀ ਨਹੀਂ ਹੈਗੀ, ਕੁਛ ਨਹੀਂ। ਅਸੀਂ ਬਾਬੇ ਨੂੰ ਆਖਿਆ, ਬਾਬੇ ਸਟੇ ਲੈ ਕੇ ਆਓ ਵੀ ਜੋ ਕਾਪੀ ਹੈਗੀ ਆ, ਉਹਨਾਂ ਚਿਰ ਵੀ ਪੰਚਾਇਤ ਦੇ ਜਿਹੜੇ ਹੈਗੇ ਆ ਨੁਮਾਇੰਦੇ ਜਾਂ ਮਹਿਕਮੇ ਦੇ, ਉਹਨਾਂ ਨੂੰ ਕੰਮ ਕਰਨ ਦਿਓ, ਤੁਸੀਂ ਨਾ ਇਸ ਗੱਲ ਦਾ ਕਰੋ, ਮੰਦਾ ਚੰਗਾ ਬੋਲੋ। ਫਿਰ ਉੱਥੇ ਜਦੋਂ ਪਹੁੰਚਣ ਤੋਂ ਬਾਅਦ ਪਤਾ ਲੱਗਿਆ ਵੀ ਰਾਤ ਕੱਲ੍ਹ ਇਹਨਾਂ ਦੀ ਵੱਛੀ ਕਿਤੇ ਮਰ ਗਈ ਜਾਂ ਮਾਰੀ, ਇਸ ਗੱਲ ਦਾ ਤਾਂ ਪਤਾ ਨਹੀਂ, ਜੋ ਗੱਲਾਂ ਬਾਤਾਂ ਤੋਂ ਬਾਅਦ 'ਚ ਪਤਾ ਲੱਗ ਗਈ ਆ। ਉਹਨਾਂ ਨੇ ਇੱਥੇ ਵੀ ਨਿਸ਼ਾਨ ਸਾਹਿਬ ਦੇ ਨਾਲ ਦੱਬਤੀ।
ਇੱਥੇ ਦੱਬਤੀ?
ਹਾਂ, ਇੱਥੇ ਦੱਬਤੀ। ਫਿਰ ਅਸੀਂ ਬਾਬਾ ਜੀ ਨੂੰ ਇਹ ਗੱਲ ਪੁੱਛਿਆ, ਬਾਬਾ ਜੀ ਇਹ ਗੱਲ ਹੈ? ਬਾਬਾ ਜੀ ਨੇ ਮੇਰਾ ਟਾਈਮ ਨਹੀਂ ਸੀ, ਮੈਂ ਚਲਾ ਗਿਆ ਦੂਜਾ ਵੀ ਸ਼ਹਿਰ, ਮਗਰੋਂ ਮਰ ਗਈ ਤੇ ਮਗਰੋਂ ਬੱਚਿਆਂ ਨੇ ਜਾਂ ਦੱਬਤੀ ਆ। ਤੁਸੀਂ ਵੇਖੋ ਲੂਣ ਪਾਇਆ ਪਿਆ, ਜਦੋਂ ਪੱਟ ਕੇ ਵੇਖੀ ਸਾਰੇ ਵੀਡੀਓ ਦੇ ਵਿੱਚ ਉਵੇਂ ਪੱਟੀ ਆ। ਸਭ ਕੁਝ ਹਾਲਾਤ ਇਹ ਪੇਸ਼ ਕਰਦੇ ਆ ਵੀ ਇਹ ਸਿੱਖ ਧਰਮ ਦੀਆਂ ਭਾਵਨਾਵਾਂ, ਹਿੰਦੂ ਧਰਮ ਦੀਆਂ ਭਾਵਨਾਵਾਂ ਨੂੰ ਇਹ ਸਾਰਾ ਭੜਕਾਉਣ ਬਾਰੇ ਇਹ ਸਾਰਾ ਕੁਝ ਕੀਤਾ ਗਿਆ। ਕੱਲ੍ਹ ਨੂੰ ਅਗਰ ਉਹ ਵੀ ਉਹ ਜਗ੍ਹਾ ਤੇ ਜਿਹੜਾ ਡਿਸਪੈਂਸਰੀ ਬਣਨੀ, ਇਹ ਸਾਰਾ ਉਸ ਨੂੰ ਰੋਕਣ ਲਈ ਇਹ ਸਾਰਾ ਕੰਮ ਕੀਤਾ ਗਿਆ। ਕੋਈ ਇਹ ਗੱਲ ਆ ਵੀ ਦੋ ਹੱਡਾ ਰੋੜੀਆਂ ਠੇਕੇ ਚੜ੍ਹਦੀਆਂ, ਸਾਡੇ ਜਿਹੜੇ ਵੀ ਹੈਗੇ ਆ ਹੱਡਾ ਰੋੜੀ ਦਾ ਜਿਹੜਾ ਵੀ ਚਲਾ ਰਿਹਾ ਬੰਦਾ, ਠੀਕ ਆ, 5 ਮਿੰਟ ਦੇ ਵਿੱਚ ਸਾਰੇ ਨਗਰ ਖੜਾ, ਸਾਰ ਤੋਂ ਪੁੱਛ ਲਓ ਵੀ ਨਾਲ ਦੀ ਨਾਲ ਉਦੋਂ ਪਹੁੰਚ ਜਾਂਦਾ ਉੱਥੇ ਵੀ ਡੰਗਰ ਆ, ਠੀਕ ਆ। ਇਹਨਾਂ ਨੂੰ ਸਾਰੀ ਇਸ ਭਾਵਨਾਵਾਂ ਨੂੰ ਸਾਨੂੰ ਵੀ ਇਹ ਗੁਰੂ ਘਰ ਦੀ ਮਰਿਆਦਾ ਦੀ ਠੇਸ ਪਹੁੰਚਾਈ ਆ, ਹਿੰਦੂ ਧਰਮ ਦੇ ਨਾਲ ਵੀ ਜੋ ਵੀ ਆ ਸਿੱਖ ਧਰਮ ਦੀਆਂ ਭਾਵਨਾ ਜੋੜ ਕੇ ਇਹ ਗੱਲ ਨੂੰ ਨਾ ਅਸੀਂ ਆਖਿਆ ਵੀ ਗਲਤ ਸਾਡੇ ਤੇ ਕੋਈ ਜੋ ਡਿਸਪੈਂਸਰੀ ਹਸਪੀਟਲ ਪਿੰਡ ਨੂੰ ਬਹੁਤ ਚਿਰ ਬਾਅਦ ਮਿਲਣ ਲੱਗਾ, ਉਹਦੇ ਤੇ ਕੋਈ ਇਸ ਗੱਲ ਨੂੰ ਨਾ, ਠੀਕ ਆ। ਇਹ ਸਾਰੀ ਪੰਚਾਇਤ ਦੀ ਜਗ੍ਹਾ ਸਭ ਕੁਝ ਆ ਵੀ ਧੱਕੇ ਨਾਲ ਕਬਜ਼ਾ ਕੀਤਾ ਆ, ਧੱਕੇ ਨਾਲ ਸਾਰੀਆਂ ਕੋਈ ਇਹ ਗੱਲਾਂ ਕਰਦੇ ਆ, ਸਾਰੇ ਬੰਦਿਆਂ ਨੂੰ ਦਾਬੇ ਮਾਰਦੇ ਆ, ਸਭ ਕੁਝ ਇਹ ਗੱਲਾਂ ਨੂੰ।
ਇਹ ਜਿਹੜੀ ਵੱਛੀ ਨੱਪੀ ਹੈ ਕਿ ਬਾਬਾ ਜੀ ਮੰਨਦੇ ਆ ਵੀ ਖੁਦ ਇਹ ਅਸੀਂ
ਬਿਲਕੁਲ ਜੀ, ਬਿਲਕੁਲ, ਬਿਲਕੁਲ ਉਹ ਮੰਨਦੇ ਆ ਜੀ ਵੀ ਸਾਡੇ ਉਹ ਗਾਂ ਖੜੀ ਆ, ਤੁਸੀਂ ਉੱਥੋਂ ਕਰੋ, ਉਹਦੀ ਰਿਕਾਰਡਿੰਗ ਹੈਗੀ ਆ ਉਹਦੇ ਵਿੱਚ, ਉਹ ਠੀਕ ਆ। ਉਹ ਆਂਹਦੇ ਵੀ ਮੈਂ ਗਿਆ ਸੀ, ਜਵਾਕਾਂ ਤੋਂ ਨੱਪਤੀ ਹੋਣੀ ਆ ਜਾਂ ਠੀਕ ਆ। ਚਲੋ ਮੈਂ ਆਂਹਦਾ ਵੀ ਜਵਾਕਾਂ ਨੱਪਤੀ ਹੋਊ, ਆਪਣੇ ਘਰ ਦਾ ਪਸ਼ੂ ਆ, ਉਹਦੇ ਵਾਸਤੇ ਮਸ਼ੀਨ ਲਿਆਂਦੀ ਆ, ਚੋਂਦੇ ਆ। ਇਹਨਾਂ ਨੂੰ ਜਦੋਂ ਰਾਤ ਸ਼ਾਮ ਨੂੰ ਆਏ ਜਾਂ ਸਵੇਰੇ ਪੁੱਛਿਆ, ਭਾਈ ਇਹਦੀ ਵੱਛੀ ਕਿੱਧਰ ਗਈ, ਕਿੱਥੇ, ਕੌਣ ਲੈ ਗਿਆ ਚੱਕ ਕੇ, ਆਪਾਂ ਪੁੱਛਦੇ ਹੀ ਆ। ਤੁਸੀਂ ਇਹ ਨਹੀਂ ਦੱਸਿਆ ਵੀ ਇੱਥੇ ਦੱਬਤੀ। ਨਾਲੇ ਤੁਸੀਂ ਇਹ ਵੇਖੋ, ਇਹ ਜਵਾਕ ਨਹੀਂ ਕੰਮ ਕਰ ਸਕਦਾ। ਤੁਸੀਂ ਉੱਤੇ ਵੇਖੋ ਸਾਰਾ ਨਮਕ ਪਾਇਆ, ਨੂਣ ਪਾਇਆ, ਕੱਪੜੇ ਵਲੇਟ ਕੇ, ਇਹ ਜਵਾਕਾਂ ਦਾ ਕੰਮ ਨਹੀਂ ਹੈਗਾ। ਇਸ ਤੋਂ ਪਹਿਲਾਂ ਵੀ ਇਹ ਗੱਲ ਸਾਡੇ ਸੁਣਨ ਚ ਆਈਆਂ ਵੀ ਇਹ ਇੱਥੋਂ ਜੋ ਪਸ਼ੂ ਮਰ ਜਾਂਦਾ ਇੱਥੇ ਨੱਪ ਦਿੰਦੇ ਰਹੇ ਉਹ, ਜੇ ਉਹ ਮਗਰਲੇ ਬੰਨੇ ਨੱਪਤਾ ਜਾਂ ਇੱਥੇ ਨੱਪਤਾ, ਇਹ ਗੱਲਾਂ ਹੈਗੀਆਂ। ਪਰ ਉਸ ਗੱਲਾਂ ਨੂੰ ਆਪਾਂ ਜੇ ਕਹਿੰਦੇ ਜੋ ਚੀਜ਼ ਆਪਣੇ ਸਾਹਮਣੇ ਆ ਉਹਨੂੰ ਆਪਾਂ ਦੇਖਿਆ ਜਾਵੇ। ਅਸੀਂ ਤਾਂ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਵੀ ਇੱਥੇ ਇਸ ਗੱਲ ਨੂੰ ਮੱਦੇਨਜ਼ਰ ਰੱਖ ਕੇ ਹੋਏ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ। ਪ੍ਰਸ਼ਾਸਨ ਨੂੰ ਵੀ ਅਸੀਂ ਇਸ ਗੱਲ ਦੀ ਅਪੀਲ ਕਰਾਂਗੇ, ਤੁਸੀਂ ਵੀ ਆਏ ਆ, ਸਾਰੇ ਨੂੰ ਅਸੀਂ ਜਾ ਕੇ ਪਹੁੰਚ ਕਰਾਂਗੇ।
ਠੀਕ ਹੈ।
ਬਾਬਾ ਜੀ, ਅੱਜ ਰੱਤੇ ਟਿੱਬੇ ਦੇ ਵਿੱਚ ਤੁਸੀਂ ਗੁਰੂ ਘਰ ਦੇ ਵਿੱਚ ਸੇਵਾਦਾਰ ਹੋ ਤੇ ਇੱਥੇ ਇੱਕ ਵੱਛੀ ਨੱਪੀ ਗਈ ਹੈ ਤੇ ਸਾਰੇ ਜਿਹੜੇ ਪਿੰਡ ਵਾਲੇ ਬੈਠੇ ਆ, ਉਹਦਾ ਕੀ ਕਾਰਨ ਹੈ ਜਿਹੜੀ ਮਰੀ ਵੱਛੀ ਇੱਥੇ ਗੁਰੂ ਘਰ ਦੇ ਵਿੱਚ ਨੱਪੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਤਲਬ ਕਿ ਵੀ ਬਾਹਰ ਸਾਂ ਤੇ ਬੱਚੇ ਸੀ, ਬੱਚਿਆਂ ਨੇ ਵੱਛੀ ਨੂੰ ਇੱਧਰ ਨਾਲ ਹੀ ਇਸ ਬੰਨੇ ਨੱਪਤਾ ਤੇ ਇਸ ਕਰਕੇ ਚਲੋ ਸਾਰੇ ਪਿੰਡ ਵੀ ਇਕੱਠਾ ਹੋਇਆ, ਕੁਛ ਲੋਕ ਆ, ਪੱਤਰਕਾਰ ਵੀ ਆਏ ਆ ਤੇ ਇਹ ਬੱਚਿਆਂ ਦੀ ਗਲਤੀ ਕਰਕੇ ਸਾਰਾ ਹੋਇਆ ਤੇ ਅਸੀਂ ਇਹ ਮਾਫੀ ਮੰਗਦੇ ਹਾਂ ਵੀ ਸਾਡੇ ਤੋਂ ਗਲਤ ਮਤਲਬ ਕਿ ਹੋ ਗਿਆ, ਅਸੀਂ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ
ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਸੀ ਵੀ ਇਹਦੇ ਬੱਚਿਆਂ ਨੇ ਨੱਪੀ ਹੈ, ਜਾਂ ਤੁਸੀਂ ਆ ਕੇ ਵੇਖਿਆ ਹੋਵੇ ਬਈ ਉਹ ਵੱਛੀ ਕਿੱਥੇ ਹੈ, ਤੇ ਤੁਹਾਨੂੰ ਇਸ ਬਾਰੇ ਕੋਈ ਗਿਆਨ ਹੀ ਹੈ ਨਹੀਂ ਸੀ?
ਮੈਂ ਮਤਲਬ ਕਿ ਵੀ ਉਹਨਾਂ ਨੂੰ ਇਹ ਵੀ ਨਹੀਂ ਪੁੱਛ ਸਕਿਆ ਵੀ ਕਿੱਥੇ ਨੱਪੀ ਹੈ, ਨਹੀਂ ਪੁੱਛਿਆ ਨਹੀਂ। ਉਹ ਕਹਿੰਦੇ ਨੱਪਤੀ, ਮੈਂ ਕਿਹਾ ਜੀ ਚਲੋ ਠੀਕ ਹੈ ਨਾ ਜੇ ਨੱਪਤੀ ਹੈ। ਹਾਂ।
ਇਹ ਪਹਿਲੀ ਵਾਰੀ ਹੋਇਆ ਹੁੰਦਾ ਨਾ, ਇਹ ਤਾਂ ਠੀਕ ਹੈ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਸਾਰੇ ਕੁਝ ਬੇਅਦਬੀਆਂ ਸਾਰੀਆਂ ਕੁਝ ਕਰਦੇ ਆਏ ਆ। ਤੁਹਾਨੂੰ ਸਾਡੇ ਤੋਂ ਬਗੈਰ ਤੁਹਾਨੂੰ ਲੱਗਦਾ ਹੋਊਗਾ ਵੀ ਇਹ ਇਹਨਾਂ ਨਾਲ ਕੋਈ ਰੰਜਿਸ਼ ਆ ਜਾਂ ਉਸ ਗੱਲ ਤੋਂ ਬੋਲਦੇ ਆ। ਸਾਰੇ ਨਗਰ ਤੋਂ ਪਤਾ ਕਰੋ।
ਨਾ ਤਾਂ ਸਾਡੀ ਰੰਜਿਸ਼ ਸੀ, ਨਾ ਕਿਸੇ ਨਾਲ। ਦੇਖੋ, ਇਹਨਾਂ ਜੇ ਬਾਬਿਆਂ ਨੂੰ ਤੁਸੀਂ ਵੀ ਸਾਡੇ ਹੀ, ਠੀਕ ਹੈ ਜੀ, ਜੇ ਅਸੀਂ ਇਹਨਾਂ ਨੂੰ ਇਦਾਂ ਹੀ ਕਰੀ ਜਾਂਗੇ ਨਾ, ਕੋਈ ਤਾਂ ਉਹ ਲਾਈ ਜਾਂਦਾ ਕੀ ਤਮਾਸ਼ ਬਣਾਇਆ ਤੇ ਫਿਰ ਇੰਨੀ ਕੁ ਕੀਤੀ ਖੜੇ ਜੇ। ਹਾਂ, ਇਹਨੂੰ ਗਲਤੀ ਨਹੀਂ ਨਾ ਹੋਏਗੀ ਗੀ। ਇਹ ਗੁਰੂ ਘਰ ਏ, ਜੇ ਗੁਰੂ ਘਰ 'ਚ ਇਦਾਂ ਦੇ ਕਰੋਗੇ ਫਿਰ ਬੇਅਦਬੀ ਨਹੀਂ ਹੋਊਗੀ, ਹੋਰ ਕੀ? ਇਹ ਬੇਅਦਬੀ ਨਹੀਂ ਵੀ ਤੁਸੀਂ ਗਾਂ ਇੱਥੇ ਨੱਪ ਕੇ ਗੁਰੂ ਘਰ ਦੇ ਵਿੱਚ, ਉਹ ਗੁਰੂ ਘਰ ਤੇ ਆਹ ਗਾਂ ਨੱਪੀ ਬੈਠੇ ਜੇ, ਉੱਤੇ ਗੰਦੀਆਂ ਮੱਖੀਆਂ ਪਈਆਂ ਬਹਿੰਦੀਆਂ ਨੇ, ਤੇ ਜੇ ਹਿੰਦੂ ਸਿੱਖ ਦਾ ਮਸਲਾ ਬਣ ਜੇ ਫੇਰ?
ਸਰ, ਜਿਹੜਾ ਰੱਤੇ ਟਿੱਬੇ ਵਾਲਾ ਮਾਮਲਾ ਹੈ, ਕੋਈ ਇੱਥੇ ਅੱਜ ਵੱਛੀ ਨੱਪੀ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਉਹ ਕੀ ਮਾਮਲਾ ਹੈ ਤੇ ਤੁਸੀਂ ਕੀ ਕਾਰਵਾਈ ਕੀਤੀ ਹੈ?
ਮੇਰਾ ਨਾਮ ਏਐਸਆਈ ਮਨਜੀਤ ਸਿੰਘ ਹੈ, ਮੈਂ ਚੌਂਕੀ ਪੰਨੀਆਂ ਲੱਗਾ। ਅੱਜ ਇੱਕ ਸਾਨੂੰ ਇੱਕ ਇਤਲਾਹ ਆਈ ਵੀ ਜਿਹੜਾ ਬੇਰੀ ਵਾਲਾ ਗੁਰਦੁਆਰਾ ਰੱਤਾ ਟਿੱਬਾ ਹੈ, ਉੱਥੇ ਕੋਈ ਇਹਨੇ ਵੱਛੀ ਨੱਪੀ, ਪਰਿਵਾਰਕ ਰਹਿੰਦੇ ਨੇ ਪਿੰਡ ਨਿਸ਼ਾਨ ਸਾਹਿਬ ਦੇ ਕੋਲੇ। ਉੱਥੇ ਜਾ ਕੇ ਮੌਕੇ ਤੇ ਮੈਂ ਜਾ ਕੇ ਦੇਖਿਆ ਤੇ ਵੱਛੀ ਜ਼ਰੂਰ ਨੱਪੀ ਸੀ, ਪਰ ਲੋਕਾਂ ਦੇ ਵਿੱਚ ਰੋਸ ਸੀ। ਉਹਦੇ ਸਬੰਧ ਵਿੱਚ ਉਹਨੇ ਅਫਸਰਾਂ ਨਾਲ ਗੱਲ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆ ਰਹੇ। ਜਦੋਂ ਵੀ ਕੋਈ ਬਿਆਨ ਸਟੇਟ ਸਾਨੂੰ ਦਰਜ ਕਰਾਊਗਾ, ਕਾਰਵਾਈ ਕਰਾਂਗੇ।